ਨੰਬਰ ਪਹਿਲੀ ਵਾਰ ਆਇਆ ਵੀਰ ਬਣ ਕੇ, ਥੋੜਾ ਜਿਹਾ ਸਿਆਣਾ ਬਣ, ਸਿਸਟਮ ਨਾਲ ਕੰਮ ਚੱਲਦਾ, ਅਸੀਂ ਡੀਸੀ ਸਾਹਿਬ ਨਾਲ ਗੱਲ ਕਰਕੇ ਟਾਈਮ ਦੇਵਾਂਗੇ।
ਸਰ, ਅਸੀਂ ਵੀ ਪੜ੍ਹ ਕੇ ਆਏ ਹਾਂ, ਹੋ ਸਕਦਾ ਤੁਹਾਡੇ ਨਾਲੋਂ ਕੁਆਲੀਫਿਕੇਸ਼ਨ ਮੇਰੀ ਵੱਧ ਹੋਵੇ ਜੀ।
ਯਾਰ, ਆਪਾਂ ਬਹਿਸ ਤਾਂ
ਪਹਿਲੀ ਵਾਰੀ ਮੈਂ ਆਇਆ।
ਆਪਣੀ ਕੌਮ 'ਚ ਨਾ ਸਬਰ ਥੋੜਾ ਜਿਹਾ ਘੱਟ ਹੈ। ਆਪਾਂ ਇਹਨੂੰ ਬਹਿ ਕੇ ਟੇਬਲ ਤੇ ਗੱਲ ਕਰਨ ਵਾਲੀ ਹੈ। ਹਾਂ।
ਗੱਲ ਟੇਬਲ ਤੇ ਕਰਦੇ ਹਾਂ ਜੀ। ਚਲੋ ਅਸੀਂ ਮੰਨਦੇ ਹਾਂ ਵੀ ਬਿਮਾਰੀ ਹੈ ਤਾਂ ਨਹੀਂ, ਚਲੋ ਤੁਹਾਡੇ ਕਹਿਣ ਤੇ ਮੰਨਦੇ ਹਾਂ ਵੀ ਹੈ। ਜਿਹੜੀ ਉਹ ਬਿਮਾਰੀ ਉਹ ਇਨਸਾਨਾਂ ਨੂੰ ਵੀ ਹੁੰਦੀ ਹੈ। ਚਲੋ ਅਸੀਂ ਮੰਨ ਲਿਆ ਵੀ 6 ਮਹੀਨਿਆਂ ਤੋਂ ਬਿਮਾਰੀ ਹੈ, ਪਰ ਸਰਕਾਰ ਨੇ ਦੱਸੋ ਵੀ ਉਹਦੀ ਰੋਕਥਾਮ ਲਈ ਕੀ ਕੀਤਾ ਅੱਜ ਤੱਕ? ਤੁਸੀਂ ਦੱਸੋ, ਕੋਈ ਵੈਕਸੀਨ ਬਣਾਈ ਹੈ? ਕੋਈ ਬਾਰਡਰ, ਇੱਕ ਮਿੰਟ ਜੀ, ਕੋਈ ਬਾਰਡਰ ਸੀਲ ਕੀਤਾ? ਰਾਜਸਥਾਨ ਦੇ ਘੋੜੇ ਜਾਂ ਕੋਈ ਰੱਖ ਲਓ ਯੂਪੀ ਦੇ ਘੋੜੇ ਉਸ ਤਰ੍ਹਾਂ ਹੀ ਚੱਲ ਰਹੇ ਆ।
ਪ੍ਰਧਾਨ ਜੀ, ਮੇਰੀ ਗੱਲ
ਛੋਟੇ ਵੀਰ, ਮੈਂ ਤੇਰੇ ਨਾਲ ਬਹਿਸ ਨਹੀਂ ਕਰ ਰਿਹਾ, ਨਹੀਂ ਮੈਂ ਜਿੱਤਣਾ ਮੈਨੂੰ ਤੇਰੇ ਤੋਂ ਵੱਧ ਖੁਸ਼ੀ ਹੋਊਗੀ ਜਿੱਥੇ ਤੂੰ ਘੋੜਿਆਂ ਦਾ ਪੜਾਅ ਲਾਏਂਗਾ ਨਾ, ਤੇਰੇ ਕੋਲ ਆ ਕੇ ਚਾਹ ਪੀ ਕੇ ਜਾਊਂਗਾ, ਤੇਰੇ ਤੋਂ ਵੱਧ ਖੁਸ਼ੀ ਹੋਊਗੀ।
ਨਹੀਂ ਕਰਨੀ ਵੀਰ ਬਣ ਕੇ ਇੱਥੇ।
ਪਰ ਉਹ ਦੇਖੋ, ਕਰੋਨਾ ਦੀ ਵੀ ਵੈਕਸੀਨ ਲੱਭੀ, ਮੈਨੂੰ ਨਹੀਂ ਪਤਾ ਇਹਦਾ ਇਲਾਜ ਕੀ ਹੁੰਦਾ, ਮੈਂ ਡਾਕਟਰ ਨਹੀਂ।
ਉਹ ਲਿਆਓ ਗੁਰਪ੍ਰੀਤ, ਮੰਗ ਪੱਤਰ ਦਿਓ ਬਾਈ।
ਠੀਕ ਹੈ ਨਾ, ਮੈਂ ਜਿੱਤਣਾ ਥੋੜੇ ਆ, ਆਪਾਂ ਬਹਿ ਕੇ ਮਸਲਾ ਹੱਲ। ਭਰੋਸਾ ਹੈ ਯਾਰ, ਮੈਂ
ਉਹ ਲਿਆਓ ਗੁਰਪ੍ਰੀਤ ਕਿੱਥੇ, ਗੁਰਪ੍ਰੀਤ ਕਿੱਥੇ ਹੈ?
ਮੈਂ ਆਪਣੀ ਸਾਰੀ ਗੱਲ ਲੌਜੀਕਲ
ਸਰਪੰਚ ਸਾਹਿਬ, ਲਿਆਓ, ਲਿਆਓ। ਮੰਗ ਪੱਤਰ ਦਿਓ ਯਾਰ।
ਲਿਆਓ ਪ੍ਰਧਾਨ ਜੀ।
ਸਮਾਂ ਨਾ ਜੀ, ਸਾਨੂੰ ਸਮਾਂ ਦਿਓ ਜੀ। Please, please sir.
ਪਹਿਲੀ ਵਾਰ ਆਇਆ ਵੀਰ ਬਣ ਕੇ, ਥੋੜਾ ਜਿਹਾ ਸਿਆਣਾ ਬਣ, ਸਿਸਟਮ ਨਾਲ ਕੰਮ ਚੱਲਦਾ, ਅਸੀਂ ਡੀਸੀ ਸਾਹਿਬ ਨਾਲ ਗੱਲ ਕਰਕੇ ਟਾਈਮ ਦੇਵਾਂਗੇ।
ਸਰ, ਅਸੀਂ ਵੀ ਪੜ੍ਹ ਕੇ ਆਏ ਹਾਂ, ਹੋ ਸਕਦਾ ਤੁਹਾਡੇ ਨਾਲੋਂ ਕੁਆਲੀਫਿਕੇਸ਼ਨ ਮੇਰੀ ਵੱਧ ਹੋਵੇ ਜੀ।
ਯਾਰ, ਆਪਾਂ ਬਹਿਸ ਤਾਂ ਪੀਐਚਡੀ ਪਾਸ ਹੋਵੇਗਾ, ਮੈਂ 10ਵੀਂ ਪਾਸ ਹੋਵੇਗਾ।
ਪਹਿਲੀ ਵਾਰੀ ਮੈਂ ਆਇਆ, ਉਹ ਗੱਲ ਵੱਖਰੀ ਹੈ। ਨਹੀਂ, ਸਾਨੂੰ ਸਮਾਂ ਦਵਾ ਦੇਣਾ।
ਐ ਨਹੀਂ ਹੁੰਦਾ ਗਾ। ਆਪਾਂ ਜਿੱਤਣਾ ਥੋੜੇ ਇੱਕ
ਮੈਂ ਰਿਪੋਰਟ ਦੇਣੀ ਹੈ ਇਹਦੀ, ਗਾਂਹ ਸਰਕਾਰ ਤੱਕ ਜਾਣੀ ਹੈ ਇਨਫੋਰਮੇਸ਼ਨ।